ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ ਹੁਣੀ ਆਏ ਆ ਸਾਊਥ ਅਫਰੀਕਾ ਤੋਂ, ਅਮਰੀਕਾ ਤੋਂ ਜੀ, ecuador ਦੇ ਭੈਣ ਜੀ ਹੁਣੀ ਰਹਿੰਦੇ ਆ। ਇਕੱਲੇ ਇੱਕ ਸਿੰਗਲ ਪਰਸਨ ਔਰਤ ਆ ਜਿਹੜੀ ਉੱਥੇ ਰਹਿ ਰਹੀ ਆ ਇਸ ਟਾਈਮ ਦੇ ਵਿੱਚ। ਭੈਣ ਇੱਕ ਮੈਸੇਜ ਦੇਣਾ ਚਾਹੁੰਦੀ ਆ ਸਾਰਿਆਂ ਨੂੰ ਵੀ ਜਿਹੜੇ ਆਪਾਂ ਬੱਚੇ ਭੇਜ ਰਹੇ ਆ ਡੌਂਕੀ ਲਾ ਕੇ ਅਮਰੀਕਾ ਵਾਸਤੇ, ਉਹ ਨਾ ਭੇਜੋ, ਕਿਉਂਕਿ ਬੜੀ ਬੁਰੀ ਹਾਲਤ। ਭੈਣ ਨੇ ਵੀਡੀਓ ਦਿਖਾਈਆਂ, ਫੋਟੋਆਂ ਦਿਖਾਈਆਂ, ਬੜਾ ਤਸ਼ੱਦਦ ਹੋ ਰਿਹਾ ਬੱਚਿਆਂ ਨਾਲ। ਭੈਣ ਉਹਨਾਂ ਦੇ ਇਹੀ ਮੈਸੇਜ ਆ, ਸਾਰੇ ਆਪਣੇ ਜਿੰਨੇ ਵੀ ਭੈਣ ਭਰਾ ਆਪਣੇ ਕੋਸ਼ਿਸ਼ ਕਰਦੇ ਆ, ਪੰਤਾਲੀ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਭੇਜ ਰਹੇ ਆ, ਪਲੀਜ਼ ਨਾ ਭੇਜੋ। ਉੱਥੇ ਬੁਰਾ ਹਾਲ ਆ, ਜੰਗਲਾਂ 'ਚ ਬੈਠੇ ਆ, ਵੇਟ ਕਰ ਰਹੇ ਆ ਉਹ ਕਦੋਂ ਤੱਕ ਟਰੰਪ ਦੇ ਜਾਣ ਦੀ। ਟਰੰਪ ਦੋ ਸਾਲਾਂ ਜਾਵੇ, ਟਰੰਪ ਚਾਰ ਸਾਲਾਂ, ਟਰੰਪ ਪੰਜ ਸਾਲਾਂ ਜਾਵੇ, ਓਨਾ ਚਿਰ ਬੱਚੇ ਜੰਗਲਾਂ 'ਚ ਬੈਠੇ ਆ। ਕੀ ਕੁਛ ਆਪਣੇ ਬੱਚਿਆਂ ਨੂੰ ਉੱਥੇ ਹੋ ਰਿਹਾ ਵਾ, ਆ ਭੈਣ ਉਹਨੇ ਸਭ ਕੁਝ ਦੇਖਿਆ ਕੀ ਇਹਨਾਂ ਕੋਲੇ ਆਉਂਦੀਆਂ ਨੇ। ਜੇ ਕੋਈ ਆਪਣਾ ਬੱਚਾ ਫਸਿਆ ਕਿਸੇ ਪਾਸੇ, ਅਮਰੀਕਾ ਦੇ ਵਿੱਚ ਕਿਸੇ ਪਾਸੇ ਫਸਿਆ ਹੋਇਆ ਵਾ, ਤਾਂ ਸਾਡੇ ਨਾਲ ਸੰਪਰਕ ਕਰ ਲਓ ਜਾਂ ਭੈਣ ਜੀ ਉਹਨਾਂ ਨਾਲ ਸੰਪਰਕ ਕਰ ਲਓ, ਉਹ ਪੂਰੀ ਹੈਲਪ ਕਰਨਗੇ। ਪਹਿਲੀ ਕੋਸ਼ਿਸ਼ ਬੇਨਤੀ ਇਹੀ ਆ ਵੀ ਆਪਾਂ ਕਿਸੇ ਨੂੰ ਨਾ ਭੇਜੀਏ ਬੱਚੇ ਨੂੰ ਆਪਣੇ ਜੀ ਉੱਥੇ। ਬਾਕੀ ਭੈਣ ਜੀ ਨੇ ਸੁਣ ਲਓ ਜੀ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਸੰਗਤ ਦਾ ਬਹੁਤ thank you, ਧੰਨਵਾਦ ਕਰਦੀ ਹਾਂ ਕਿ ਮੈਂ ਕਹਿਣਾ ਚਾਹੁੰਦੀ, ਮੈਂ ਸਾਊਥ ਅਮਰੀਕਾ ecuador ਦੇ ਵਿੱਚ ਰਹਿੰਦੀ ਹਾਂ, ਜਿੱਥੋਂ ਕਿ ਡੌਂਕੀਆਂ ਸ਼ੁਰੂ ਹੁੰਦੀਆਂ ਨੇ। ਉੱਥੇ ਬੜੇ ਹੀ ਬੱਚੇ, ਬਹੁਤ ਦੋ ਹਜ਼ਾਰ ਬਾਰਾਂ ਤੋਂ ਬੱਚੇ ਜਾ ਰਹੇ ਨੇ। ਤਾਂ ਹੁਣ ਦੋ ਹਜ਼ਾਰ ਪੱਚੀ ਆਇਆ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਜ਼ਿਆਦਾ ਟਰੰਪ ਨੇ ਜਦੋਂ ਬੱਚੇ ਸਟਿਕ ਕੀਤੇ ਨੇ, ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ ਰੁਕ ਗਏ ਨੇ ਤੇ ਜਿਹੜੇ ਬੱਚੇ ਵਾਪਸ ਨਹੀਂ ਜਾ ਸਕੇ, ਤੇ ਏਜੰਟਾਂ ਨੇ ਕਿਹਾ, ਮੈਂ ਇੱਕ ਗੱਲ ਠੋਕ ਕੇ ਕਵਾਂਗੀ ਕਿ ਏਜੰਟਾਂ ਨੇ ਇਹ ਗੱਲ ਕਹੀ ਹੈ ਕਿ ਮਾਰ ਦੋ, ਤੇ ਬੜਿਆਂ ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਮੈਂ ਵਾਪਸ ਕਰਾ ਬੈਠੀ। ਵਾਪਸ ਤਾਂ ਨਹੀਂ ਕਰਦੇ, ਪਤਾ ਨਹੀਂ ਜੰਗਲਾਂ 'ਚ ਸੁੱਟ ਦਿੰਦੇ ਨੇ। ਸਿਰਫ ਹੱਥ ਦੇ ਵਿੱਚ ਮੈਂ ਇੱਕ ਕੜਾ ਵੇਖ ਕੇ ਪਛਾਣ ਲੈਂਦੀ ਹਾਂ ਕਿ ਸਾਡਾ ਇਹ ਸਿੱਖ ਹੈ, ਠੀਕ ਹੈ। ਤੇ ਉਸ ਕਰਕੇ ਉੱਥੇ ਜੰਗਲਾਂ ਦੇ ਵਿੱਚ ਉਹਨਾਂ ਦੇ ਸੰਸਕਾਰ ਕੀਤੇ ਜਾਂਦੇ ਨੇ ਸਿਰਫ ਕੜਾ ਵੇਖ ਕੇ। ਤੇ ਹੁਣ ਕਪੂਰਗੰਨ ਦੇ ਵਿੱਚ, ਕੋਲੰਬੀਆ ਦੇ ਵਿੱਚ ਬਹੁਤ ਹੀ ਬੱਚੇ ਬੈਠੇ ਹੋਏ ਨੇ, ਕੁੜੀਆਂ ਮੁੰਡੇ। ਤਾਂ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿੰਨੇ ਮੇਰੇ ਭੈਣ ਭਰਾ ਮੇਰੀ ਗੱਲ ਸੁਣਦੇ ਪਏ ਹੋ, ਜਿਸ ਕਿਸੇ ਦਾ ਭੈਣ ਭਰਾ ਦਾ ਕੋਈ ਰਿਸ਼ਤੇਦਾਰ, ਕੋਈ ਜਾਣਨ ਪਛਾਣਨ ਵਾਲਾ ਸਾਊਥ ਅਮਰੀਕਾ ਦੀ ਕਿਸੇ ਕੰਟਰੀ 'ਚ, ਪੇਰੂ, ਕੋਲੰਬੀਆ, ਇਹ ecuador ਦੇ ਵਿੱਚ ਮੈਂ ਰਹਿੰਦੀ ਹਾਂ, ਪਨਾਮਾ, ਗੁਹਾਤੀਮਾਲਾ, ਕੋਸਟਰੀਕਾ, ਕਿਸੇ ਕੰਟਰੀ 'ਚ ਵੀ ਕੋਈ ਬੱਚਾ ਫਸਿਆ ਹੋਵੇ, ਮੈਂ ਟਿਕਟ ਵੀ ਉਹਨੂੰ ਆਪਣੇ ਪੱਲਿਓਂ ਕਰਾਂਗੀ, ਅੰਬੈਸੀ ਤੋਂ ਪੇਪਰ ਵੀ ਬਣਵਾ ਕੇ ਦੇਵਾਂਗੀ, ਤਾਂ ਉਹਨੂੰ ਵਾਪਸ ਵੀ ਭੇਜਾਂਗੀ। ਸਾਡੇ ਇੱਕ ਬੜੇ ਮਾਣਯੋਗ ਨੇ ਕੁਲਜਿੰਦਰ ਸਿੰਘ ਕੰਗ, ਜਿਹੜੇ ਯੂ ਐਸ ਏ ਦੇ ਵਿੱਚ ਰਹਿੰਦੇ ਨੇ, ਉਹ ਬੱਚਿਆਂ ਦੇ ਨਾਲ ਮੇਰੇ ਨਾਲ ਮਿਲ ਕੇ ਬਹੁਤ ਹੈਲਪ ਕਰਦੇ ਨੇ। ਇੰਡੀਅਨ ਅੰਬੈਸੀ ਬਹੁਤ ਮੇਰੀ ਗੱਲ ਸੁਣਦੀ ਹੈ, ਉਹ ਵੀ ਹੈਲਪ ਕਰਦੀ ਹੈ ਜੀ। ਤਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੇ ਕਿਸੇ ਦੇ ਕੋਈ ਉੱਥੇ ਸਾਊਥ ਅਮਰੀਕਾ 'ਚ ਬੱਚੇ ਫਸੇ ਹੋਏ ਨੇ ਡੋਂਕੀਆਂ ਲਾਉਂਦੇ, ਤਾਂ ਉਹ ਜ਼ਰੂਰ ਮੇਰੇ ਨਾਲ ਗੱਲ ਕਰਨ। ਮੇਰੀ ਆਈਡੀ ਹੈ ਮੇਰੇ ਬਿਜ਼ਨਸ ਦੇ ਨਾਂ ਤੋਂ, ਮੈਂ ਬਿਜ਼ਨਸ ਕਰਦੀ ਹਾਂ, ਮੇਰਾ ਰੈਸਟੋਰੈਂਟ ਹੈਗਾ ਇੰਡੀਅਨ ਤਾਜ ਮਹਿਲ ਰੈਸਟੋਰੈਂਟ, ਕੋਈ ਵੀ ਫੇਸਬੁੱਕ, ਟਿਕਟੋਕ, ਇੰਸਟਾਗ੍ਰਾਮ ਆਈਡੀ ਭਰ ਕੇ ਉੱਥੇ ਮੇਰਾ ਨੰਬਰ ਹੈਗਾ। ਜੇ ਕਿਸੇ ਮੇਰੇ ਭੈਣ ਭਰਾ ਨੂੰ ਨੰਬਰ ਚਾਹੀਦਾ ਹੋਵੇ ਤੇ ਬਾਬਾ ਜੀ ਦੇ ਕੋਲ ਵੀ ਮੇਰਾ ਨੰਬਰ ਹੈਗਾ ਤੇ ਤੁਸੀਂ ਨੰਬਰ ਲੈ ਸਕਦੇ ਹੋ। ਕਿਸੇ ਭੈਣ ਭਰਾ ਦਾ ਕੋਈ ਰਿਸ਼ਤੇਦਾਰ ਫਸਿਆ ਤੇ ਜ਼ਰੂਰ ਮੇਰੇ ਨਾਲ ਗੱਲ ਕਰ ਸਕਦੇ ਹੋ। ਸਾਰਿਆਂ ਦਾ thank you, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।